ਦੇ ਨਾਲ ਆਹ ਮੁੰਡਾ ਇੰਸਟਾਗ੍ਰਾਮ ਤੇ ਵੀ ਬੜਾ ਵਾਇਰਲ ਹੈ, YouTube ਤੇ ਇਹਦੇ ਜੱਫੇ ਦੇਖਣ ਯੋਗ ਨੇ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਸ ਸੀਜ਼ਨ ਦੇ ਵਿੱਚ ਮੁੰਡਾ ਇੰਗਲੈਂਡ ਦੇ ਪੂਰੇ ਸੀਜ਼ਨ ਦੇ ਵਿੱਚ ਖੁੱਤੀ ਪਾ ਕੇ ਆਇਆ। ਇੱਕ ਵਾਰ ਹੈਪੀ ਦੇ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ। ਤੇ ਬ੍ਰਹਮ ਗਿਆਨੀ ਪਰਉਪਕਾਰੀ ਸਾਧੂ ਧੰਨ ਧੰਨ ਬਾਬਾ ਭਾਈ ਲੱਦਾ ਜੀ, ਸਪੋਰਟਸ ਕਬੱਡੀ ਕਲੱਬ ਭਾਈ ਲੱਧੂ, ਪ੍ਰੀਤ ਤੇ ਪ੍ਰੀਤ ਦੀ ਟੀਮ ਦੇ ਸਾਰੇ ਹੀ ਪ੍ਰਮੋਟਰ, ਧਰਮਾ ਢਿੱਲੋਂ UK, Amrit Sanghera UK, Pradeep Bhullar UK, Gopi Kangana UK, Baljinder Singh UK, Ravinder Singh UK, Sukh Ghariala ਤੇ ਆਕਾਸ਼ ਮੱਖੀ, ਇਹ ਸਾਡੇ ਵੱਡੇ ਵੀਰ ਛਤਰਪਾਲ ਕੈਨੇਡਾ, ਜੀਤੀ ਕੈਨੇਡਾ, ਗੁਰਮੀਤ ਲੱਧੂ, ਮਿਹਰਬਾਨ ਕੈਨੇਡਾ, ਕੁਨਾਲ ਕੈਨੇਡਾ, ਮਨਦੀਪ ਲੱਧੂ, ਜਗਰੂਪ ਲੱਧੂ, ਮੰਨੂ ਕੈਨੇਡਾ, ਭਾਈ ਲੱਧੂ ਦੀ ਸਾਰੀ ਟੀਮ, ਜੋਬਨ ਖਡੂਰ ਸਾਹਿਬ ਤੇ ਹਰਵਿੰਦਰ ਜੰਡ ਤੇ ਪੱਧਰੀ ਵਾਲੇ ਸਾਡੇ ਵੀਰਾਂ ਨੇ ਆਖਿਆ। ਪਹਿਲਾਂ ਭੂਸਿਆਂ ਵਾਲੇ ਜੱਗੇ ਦਾ ਗਲੈਂਜ਼ਾ ਕਾਰ ਦੇ ਨਾਲ, ਗੱਡੀ ਦੇ ਨਾਲ ਸਨਮਾਨ ਕੀਤਾ ਹੈ। ਤੇ ਹੈਪੀ ਜਿਹੜੇ ਮੇਲੇ ਤੇ ਆਖੇਗਾ, ਜਿਹੜਾ ਟਰੈਕਟਰ ਆਖੇਗਾ, ਟਰੈਕਟਰ ਦੇ ਕੇ ਮਾਨ ਸਨਮਾਨ ਕਰਨਾ। ਤਾੜੀਆਂ ਮਾਰ ਦੇਵੋ ਜ਼ੋਰਦਾਰ। ਇਹ ਭਾਈ ਲੱਧੂ ਦੀ ਟੀਮ ਹੈ ਤੇ ਪ੍ਰੀਤ ਕਹਿੰਦਾ ਨਾਲ ਹੈਪੀ ਦਾ ਬੋਲਿਆ ਤੇ ਜਿੰਨੇ ਨਾਂ ਬੋਲ ਦਿੱਤੇ ਹੈ, ਇਹ ਸਾਰੇ ਹੀ ਭਰਾ ਜਿਹੜੇ ਇੱਕ ਦੋ ਰਹਿੰਦੇ ਉਹਨਾਂ ਦਾ ਵੀ ਧੰਨਵਾਦ। ਆਹ ਨੌਜਵਾਨ ਨੂੰ ਟਰੈਕਟਰ ਦਿੱਤਾ ਜਾਣਾ ਹੈ ਤੇ ਜੋਬਨਾ ਇਧਰ ਵੱਡਾ ਵੀਰ ਆ ਮੇਰੇ ਕੋਲ। ਚੋਹਲਾ ਸਾਹਿਬ ਦੇ ਜੋਬਨ ਦਾ ਮਾਨ ਸਨਮਾਨ ਆਉਣ ਵਾਲੇ ਸਮੇਂ ਦੇ ਵਿੱਚ Thar ਗੱਡੀ ਦੇ ਨਾਲ ਕੀਤਾ ਜਾਵੇਗਾ। ਤਾੜੀਆਂ
ਮਾਰ ਦਿਓ ਜ਼ੋਰਦਾਰ। ਚੋਹਲਾ ਸਾਹਿਬ ਦੇ ਜੋਬਨ ਨੂੰ ਵੀ ਮੁਬਾਰਕਾਂ।